Seema Kaushal ਦੀ ਫਿਲਮੀ ਸਫ਼ਰ ਦੀ ਸ਼ੁਰੂਆਤ ਕਿਵੇਂ ਹੁੰਦੀ ਹੈਗੀ?
ਪਹਿਲਾਂ ਤਾਂ ਮੈਂ ਰੇਡੀਓ ਤੇ ਟੀਵੀ ਤੋਂ ਸ਼ੁਰੂਆਤ ਕੀਤੀ ਹੈ, ਫਿਰ ਨੁੱਕੜ ਨਾਟਕ ਅਸਾਂ ਨੂੰ ਮਾਣ ਵਤਨਾਂ ਦੇ ਵਿੱਚ ਮੇਰੀ ਐਂਟਰੀ ਫਿਲਮਾਂ 'ਚ ਹੋ ਗਈ ਸੀ। ਕਰੈਕਟਰ ਸੀ ਦੇਸੀ ਜਿਹਾ, ਉਹ ਕਲੀਨਿਕ ਤੇ ਆਉਂਦੀ ਹੈ ਡਾਕਟਰ, ਡਾਕਟਰ ਬੀਬੀ ਟੀਕਾ ਲਾਈ, ਹੈ ਨਾ, ਕਾਲਜਾ ਮੱਚੀ ਜਾਂਦਾ ਹੈ, ਹੈ ਨਾ, ਚਿੱਤ ਘਾਊ ਮਾਊ ਕਰਦਾ।
ਜੀ। ਸ਼ੁਰੂ ਤੋਂ ਹੀ ਤੁਸੀਂ ਸੋਚਿਆ ਹੋਇਆ ਸੀ ਕਿ ਮੈਂ ਐਕਟਿੰਗ ਦੇ ਵਿੱਚ ਜਾਣਾ ਜਾਂ ਕੁਝ ਹੋਰ ਸੁਪਨਾ ਸੀਗਾ ਬਣਨ ਦਾ?
ਐਕਚੁਅਲੀ ਤਾਂ ਮੇਰਾ ਸੁਪਨਾ ਇਹ ਨਹੀਂ ਸੀ, ਮੈਂ ਤਾਂ ਟੀਚਰ ਬਣਨਾ ਚਾਹੁੰਦੀ ਸੀ। ਜਦੋਂ ਵਧੀਆ ਫਿਲਮਾਂ ਦਾ ਹਿੱਸਾ ਬਣਦੇ ਆ ਨਾ, ਤਾਂ ਇੱਕ ਮਾਣ ਤਾਂ ਮਹਿਸੂਸ ਹੁੰਦਾ, ਪਰ ਦਿਲ ਤੋਂ ਸ਼ੁਕਰਾਨਾ ਵੀ ਨਿਕਲਦਾ। ਹਮੇਸ਼ਾ ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਦਾ, ਆਪਣੇ ਮਾਂ-ਬਾਪ ਦਾ ਤੇ ਫਿਰ ਸਾਡੀ ਇੰਡਸਟਰੀ ਦਾ, ਜਿਹੜੀ ਸਾਨੂੰ ਕੰਮ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, Hamdard TV ਦੇਖ ਰਹੇ ਹੋ ਤੁਸੀਂ ਤੇ ਮੈਂ ਪਰਵਿੰਦਰ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਪੰਜਾਬੀ ਫਿਲਮ ਇੰਡਸਟਰੀ ਦੀ ਮੰਨੀ ਪਰਮੰਨੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ ਜੋ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈ। ਅਸੀਂ ਜ਼ਿਕਰ ਕਰ ਰਹੇ ਹਾਂ ਅਦਾਕਾਰਾ Seema Kaushal ਦਾ, ਜਿਨ੍ਹਾਂ ਦੀ ਅਦਾਕਾਰੀ ਦੇ ਨਾ ਸਿਰਫ ਪੰਜਾਬ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਵਸਦੇ ਲੋਕ ਕਾਫੀ ਦੀਵਾਨੇ ਨੇ। ਉਹਨਾਂ ਦੀ ਜ਼ਿੰਦਗੀ ਨਾਲ ਜੁੜੇ ਵੱਖ-ਵੱਖ ਪਹਿਲੂਆਂ ਦੇ ਉੱਪਰ ਗੱਲਬਾਤ ਕਰਾਂਗੇ। ਮੈਮ, ਸਵਾਗਤ ਹੈ ਤੁਹਾਡਾ Hamdard TV ਦੇ।
ਸ਼ੁਕਰੀਆ ਜੀ, ਸ਼ੁਕਰੀਆ।
ਸੋ ਮੈਮ, ਦਰਸ਼ਕਾਂ ਦੇ ਮਨਾਂ ਦੇ ਵਿੱਚ ਤੁਹਾਡੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਹੈਗੇ ਨੇ ਕਿ Seema Kaushal ਦੀ ਫਿਲਮੀ ਸਫ਼ਰ ਦੀ ਸ਼ੁਰੂਆਤ ਕਿਵੇਂ ਹੁੰਦੀ ਹੈਗੀ?
ਪਹਿਲਾਂ ਤਾਂ ਮੈਂ ਰੇਡੀਓ ਤੇ ਟੀਵੀ ਤੋਂ ਸ਼ੁਰੂਆਤ ਕੀਤੀ ਹੈ, ਫਿਰ ਨੁੱਕੜ ਨਾਟਕ ਤੇ ਕਾਲਜ ਸਕੂਲ ਤੇ ਤਾਂ ਪਹਿਲਾਂ ਕਰਦੇ ਹੀ ਰਹੇ ਸੀ।
ਹਾਂ। ਹੂੰ ਹੂੰ
ਜਦੋਂ ਫਿਰ ਫਿਲਮਾਂ ਦੇ ਵਿੱਚ ਮੇਰੀ ਫਿਲਮ ਸੀ ਇੱਕ ਦਿਲਦਾਰਾ, ਜਿਹਦੇ ਵਿੱਚ ਸਾਰੀ ਉਹੀ ਕਾਸਟ ਮੁੰਬਈ ਤੋਂ ਸੀ, ਤਨੂਜਾ ਜੀ, ਕੁਲਭੂਸ਼ਣ ਖਰਬੰਦਾ, ਰਾਕੇਸ਼ ਬੇਦੀ, ਗੁੱਡੀ ਮਾਰੂਤੀ, ਹੋਰ ਬਹੁਤ ਸਾਰੀ ਬੜੀ ਕਾਸਟ ਸੀ, ਤਾਂ ਮੈਂ ਉਹਨਾਂ ਦੇ ਨਾਲ ਕੰਮ ਕੀਤਾ।
ਹੂੰ ਜੀ। ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਕੁਛ ਕੁ ਵਕਫਾ ਰਿਹਾ ਕਿ ਫਿਲਮਾਂ ਨਹੀਂ ਸੀ ਬਣਦੀਆਂ।
ਜੀ।
ਫਿਰ ਦੌਰ ਆਇਆ ਮਨ ਜੀ ਦਾ, ਤਾਂ ਮਨਮੋਹਨ ਸਿੰਘ ਜੀ, ਤੇ ਉਹਨਾਂ ਨੇ ਫਿਲਮ ਉਹਨਾਂ ਦੀ ਪਹਿਲੀ ਆਈ ਸੀ ਜੀ ਆਇਆਂ ਨੂੰ, ਤੇ ਸੈਕਿੰਡ ਫਿਲਮ ਕੀਤੀ ਸੀ ਉਹਨਾਂ ਨੇ ਅਸਾਂ ਨੂੰ ਮਾਣ ਵਤਨਾਂ ਦਾ।
ਹਾਂ। ਹੂੰ ਹੂੰ ਜੀ।
ਤਾਂ ਅਸਾਂ ਨੂੰ ਮਾਣ ਵਤਨਾਂ ਦੇ ਵਿੱਚ ਮੇਰੀ ਐਂਟਰੀ ਫਿਲਮਾਂ 'ਚ ਹੋ ਗਈ ਸੀ।
ਹਾਂ।
ਇੱਕ ਬੜਾ ਹੀ ਕਰੈਕਟਰ ਸੀ ਦੇਸੀ ਜਿਹਾ, ਉਹ ਕਲੀਨਿਕ ਤੇ ਆਉਂਦੀ ਹੈ ਡਾਕਟਰ, ਡਾਕਟਰ ਬੀਬੀ ਟੀਕਾ ਲਾਈ, ਹੈ ਨਾ, ਕਾਲਜਾ ਮੱਚੀ ਜਾਂਦਾ ਹੈ, ਹੈ ਨਾ, ਚਿੱਤ ਘਾਊ ਮਾਊ ਕਰਦਾ।
ਹੂੰ ਜੀ। ਬਹੁਤ ਬਹੁਤ ਪ੍ਰਚਲਿਤ ਉਸੇ ਡਾਇਲੋਗ ਹੈ।
ਬਸ ਉਹ ਉਸ ਤੋਂ ਮੇਰੀ ਸ਼ੁਰੂਆਤ ਹੋ ਗਈ ਸੀ।
ਹਾਂ।
ਫਿਰ ਮੈਂ ਤਕਰੀਬਨ ਜੋ ਮਨ ਜੀ ਦੀਆਂ ਫਿਲਮਾਂ ਸੀ, ਮੈਂ ਸਾਰੀਆਂ 'ਚ ਕੰਮ ਕੀਤਾ।
ਹੂੰ ਜੀ।
ਉਸ ਤੋਂ ਬਾਅਦ ਬਸ ਫਿਰ ਇਹ ਜਰਨੀ ਚੱਲਦੀ ਗਈ।
ਤੇ ਬਾਕੀ ਤੇ ਅਦਾਕਾਰੀ ਦਾ ਅਜਿਹਾ ਤੁਹਾਡਾ ਰੂਪ ਨਿਖਰ ਕੇ ਆਇਆ ਕਿ ਹੁਣ ਕੋਈ ਹੀ ਸ਼ਾਇਦ ਪੰਜਾਬੀ ਫਿਲਮ ਹੋ ਜਿਸ ਵਿੱਚ ਤੁਸੀਂ ਰੋਲ ਨਾ ਨਿਭਾਉਂਦੇ ਹੋਵੋ।
Thank you, thank you. ਨਹੀਂ ਨਹੀਂ, ਫਿਰ ਵੀ ਚਲੋ ਜਿੰਨਾ ਕੁ ਪਿਆਰ ਮਿਲ ਰਿਹਾ ਹੈ, ਮੈਨੂੰ ਤਾਂ ਇਹ ਖੁਸ਼ੀ ਹੈ ਕਿ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਦਾ ਹਿੱਸਾ ਬਣੇ ਆ।
ਹਾਂ।
ਜਦੋਂ ਵਧੀਆ ਫਿਲਮਾਂ ਦਾ ਹਿੱਸਾ ਬਣਦੇ ਆ ਨਾ, ਤਾਂ ਇੱਕ ਮਾਣ ਤਾਂ ਮਹਿਸੂਸ ਹੁੰਦਾ, ਪਰ ਦਿਲ ਤੋਂ ਸ਼ੁਕਰਾਨਾ ਵੀ ਨਿਕਲਦਾ। ਹਮੇਸ਼ਾ ਸ਼ੁਕਰਾਨਾ ਕਰਦੇ ਆ ਪਰਮਾਤਮਾ ਦਾ, ਆਪਣੇ ਮਾਂ-ਬਾਪ ਦਾ ਤੇ ਫਿਰ ਸਾਡੀ ਇੰਡਸਟਰੀ ਦਾ, ਜਿਹੜੀ ਸਾਨੂੰ ਕੰਮ ਦੇ ਰਹੀ ਹੈ, ਤੇ ਸਾਡੇ ਸਾਰੇ ਕੋ ਆਰਟਿਸਟ ਜਿਨ੍ਹਾਂ ਦੇ ਨਾਲ ਅਸੀਂ ਕੰਫਰਟ ਜ਼ੋਨ 'ਚ ਆ ਕੇ ਕੰਮ ਕਰਦੇ ਹਾਂ।
ਜੀ। ਸੋ ਫਿਲਮਾਂ ਦੀ ਚੋਣ ਕਿਸ ਆਧਾਰ ਤੇ ਕਰਦੇ ਹੋ ਤੁਸੀਂ ਕਿ ਇਹ ਫਿਲਮ ਮੇਰੇ ਲਈ ਸੂਟੇਬਲ ਰਹੇਗੀ ਜਾਂ ਇਹ ਕਿਰਦਾਰ ਮੇਰੇ ਲਈ ਬੈਸਟ ਰਹੇਗਾ, ਇਹ ਕਿਰਦਾਰ ਮੈਂ ਬਾਖੂਬੀ ਨਿਭਾ ਸਕਦੀ ਹਾਂ, ਇਸ ਦੀ ਚੋਣ ਕਿਵੇਂ ਕਰਦੇ ਹੋ?
ਨਹੀਂ, ਐਕਚੁਅਲੀ ਕੁਦਰਤੀ ਲੱਕੀਲੀ ਨਾ, ਜਦੋਂ ਜਿਹੜੇ ਰਾਈਟਰ ਨੇ ਜਾਂ ਡਾਇਰੈਕਟਰ ਪ੍ਰੋਡਿਊਸਰ ਨੇ, ਉਹਨਾਂ ਨੂੰ ਸਾਡਾ ਲੈਵਲ ਪਤਾ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਵੀ ਇਹਨਾਂ ਆਹ ਕਰੈਕਟਰ ਸੀਮਾ ਮੈਮ ਤੋਂ ਕਰਾ ਲੈਂਦੇ ਆ ਤੇ ਸੀਮਾ ਮੈਮ ਆਹ ਕਰੈਕਟਰ ਕਰ ਸਕਦੇ ਨੇ।
ਹੂੰ। ਅੱਛਾ। ਹੂੰ।
ਸੋ ਸਾਡੀ ਚੁਆਇਸ ਤਾਂ ਖਤਮ ਹੋ ਜਾਂਦੀ ਹੈ।
ਹੂੰ।
ਉਹ ਪਹਿਲਾਂ ਹੀ ਚੁਆਇਸ ਕਰ ਲੈਂਦੇ ਨੇ ਕਿ ਸਾਨੂੰ ਪਤਾ ਵੀ ਅਸੀਂ ਆਹ ਕੰਮ ਕਰਾਉਣਾ, ਤੇ ਉੱਥੇ ਸਾਨੂੰ ਵੀ ਕੋਈ ਕਿੰਤੂ ਪਰੰਤੂ ਨਹੀਂ, ਕਿਉਂਕਿ ਬਹੁਤ ਵਧੀਆ ਰਾਈਟਰ, ਬਹੁਤ ਵਧੀਆ ਡਾਇਰੈਕਟਰ, ਪ੍ਰੋਡਿਊਸਰ ਬਹੁਤ ਕਮਾਲ ਦੇ ਇਸ ਟਾਈਮ ਇੰਡਸਟਰੀ 'ਚ ਆ ਗਏ ਨੇ, ਤੇ ਜਿਨ੍ਹਾਂ ਤੇ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ, ਕਿਉਂਕਿ ਉਹ ਸਾਡੇ ਤੋਂ ਵਧੀਆ ਹੀ ਕੰਮ ਕਰਾਉਂਦੇ ਆ।
ਹੂੰ। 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 ਹੂੰ।
ਇਸ ਕਰਕੇ ਸਾਨੂੰ ਚੁਆਇਸ ਦੀ ਤਾਂ ਜ਼ਰੂਰਤ ਹੀ ਨਹੀਂ ਪੈਂਦੀ।
ਹੂੰ। ਸੋ ਬਾਕੀ ਅਸੀਂ ਕਈ ਵਾਰ ਤੁਹਾਨੂੰ ਫਿਲਮਾਂ ਦੇਖਦੇ, ਤੁਸੀਂ ਕਰੈਕਟਰ ਦੇ ਵਿੱਚ ਇੰਨਾ ਖੁੱਭ ਜਾਂਦੇ ਹੋ ਕਿ ਸਾਹਮਣੇ ਸਰੋਤੇ ਜਿਹੜੇ ਬੈਠ ਕੇ ਦਰਸ਼ਕ ਦੇਖ ਰਹੇ ਹੁੰਦੇ ਨੇ ਨਾ, ਉਹ ਜੇਕਰ ਤੁਸੀਂ ਖੁਸ਼ ਹੁੰਦੇ ਨੇ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਆਉਂਦੀ, ਜੇਕਰ ਤੁਹਾਡੀ ਅੱਖਾਂ 'ਚੋਂ ਹੰਝੂ ਆਉਂਦੇ ਨੇ ਉਹ ਵੀ ਕਿਤੇ ਨਾ ਕਿਤੇ ਇਮੋਸ਼ਨਲ ਹੋ ਜਾਂਦੇ ਨੇ।
ਦੇਖੋ, ਇਹ ਤਾਂ ਮੈਂ ਹੁਣ ਆਡੀਅੰਸ ਦਾ ਪਿਆਰ ਹੀ ਸਮਝਦੀ ਹਾਂ। ਦੇਖੋ, ਜਿਹੜੇ ਆਰਟਿਸਟਾਂ ਨੂੰ, ਐਕਟਰ ਨੂੰ ਜਦੋਂ ਆਡੀਅੰਸ ਪਿਆਰ ਦਵੇ ਨਾ, ਤਾਂ ਹੀ ਉਹ ਕਿਸੇ ਮੁਕਾਮ ਤੇ ਪਹੁੰਚਦਾ।
ਹੂੰ। ਹੂੰ।
ਜੇ ਆਡੀਅੰਸ ਸਾਨੂੰ ਪਸੰਦ ਕਰਦੀ ਹੈ ਤਾਂ ਸਾਨੂੰ ਕੰਮ ਵੀ ਮਿਲ ਰਿਹਾ ਹੈ, ਕਿਉਂਕਿ ਇਹ ਆਡੀਅੰਸ ਦੀ ਬਦੌਲਤ ਹੈ।
ਹੂੰ। ਹੂੰ।
ਜਦੋਂ ਉਹ ਸਾਡੇ ਜੇ ਕੋਈ ਇਮੋਸ਼ਨਲ ਕਿਰਦਾਰ ਨੂੰ ਕਰਦੇ ਆ ਤਾਂ ਉਹ ਸਾਡੇ ਨਾਲ ਇਮੋਸ਼ਨਲ ਹੁੰਦੇ ਆ, ਹੱਸਦੇ ਆ ਤਾਂ ਹੱਸਦੇ ਆ, ਰੋਂਦੇ ਆ ਤਾਂ ਰੋਂਦੇ ਆ।
ਹੂੰ। ਹੂੰ।
ਮਤਲਬ ਜਦੋਂ ਉਹ ਉਹਨਾਂ ਦੀ ਕਸੌਟੀ ਤੇ ਅਸੀਂ ਖਰੇ ਉਤਰਦੇ ਆ ਤਾਂ ਫਿਰ ਅਸੀਂ ਰਾਈਟਰ, ਡਾਇਰੈਕਟਰ, ਪ੍ਰੋਡਿਊਸਰ ਦੇ ਦਿਮਾਗ 'ਚ ਆਉਂਦੇ ਆ ਕਿ ਵਾਕਈ।
ਹੂੰ। ਹੂੰ। ਹਾਂ। ਹੂੰ।
ਇਸ ਕਰਕੇ ਉਹਨਾਂ ਨੇ ਪਹਿਲਾਂ ਹੀ ਸਾਡੀ ਚੋਣ ਤਾਂ ਕੀਤੀ ਹੁੰਦੀ ਹੈ, ਪਰ ਸਾਡੀ ਜਿਹੜੀ ਹੁੰਦੀ ਹੈ ਕਿ ਨਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਕਿ ਡਾਇਰੈਕਟਰ ਨੇ ਜਾਂ ਰਾਈਟਰ ਨੇ, ਪ੍ਰੋਡਿਊਸਰ ਨੇ ਤਾਂ ਸਾਨੂੰ ਸਿਲੈਕਟ ਕਰ ਲਿਆ, ਤੇ ਜਦੋਂ ਸਾਡੀ ਆਡੀਅੰਸ ਸਿਲੈਕਟ ਕਰ ਲੈਂਦੀ ਹੈ ਤਾਂ ਫਿਰ ਸਾਡੇ ਤੇ ਮਤਲਬ।
ਜੀ। ਹਾਂ। ਹੂੰ। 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 ਸੋ ਬਾਕੀ ਜੇ ਦੇਖਿਆ ਜਾਵੇ ਤਾਂ ਕਈ ਫਿਲਮਾਂ ਹੈਗੀਆਂ ਨੇ ਜਿਹੜੇ ਕਿ ਇਤਿਹਾਸਿਕ ਪਾਤਰਾਂ 'ਤੇ ਆਧਾਰਿਤ ਨੇ, ਇਤਿਹਾਸ ਨਾਲ ਜੁੜੀਆਂ ਹੋਈਆਂ ਨੇ, ਕਈ ਹੈਗੇ ਕਿ ਮਨਘੜਤ ਕਹਾਣੀਆਂ 'ਤੇ ਆਧਾਰਿਤ ਹੁੰਦੀਆਂ ਨੇ। ਸੋ ਤੁਹਾਡੀ ਚੁਆਇਸ ਕਿਹੜੀ ਹੁੰਦੀ ਹੈ ਫਸਟ?
ਮੇਰੀ ਇੱਦਾਂ ਦਾ ਕੋਈ ਨਹੀਂ। ਕਈ ਵਾਰੀ ਕੀ ਹੁੰਦਾ ਕਿ ਕੁਝ ਫਿਲਮਾਂ ਇਤਿਹਾਸਕ ਹੁੰਦੀਆਂ ਨੇ, ਕੁਛ ਇੱਕ ਆਪਣੀ ਇੱਕ ਉਹਨਾਂ ਨੇ ਇਮੈਜਿਨ ਕੀਤੀ ਹੁੰਦੀ ਹੈ ਆਪਣੀ ਸਟੋਰੀ, ਤਾਂ ਸਾਡਾ ਮਕਸਦ ਤਾਂ ਹੁੰਦਾ ਕਿ ਉਸ ਫਿਲਮ ਦੀ ਸਟੋਰੀ ਕਿੱਦਾਂ ਦੀ ਹੈ, ਉਹਦੇ ਵਿੱਚ ਮੈਸੇਜ ਕੀ ਹੈ, ਉਹ ਕਹਿਣਾ ਕੀ ਚਾਹੁੰਦੇ ਨੇ।
ਹੂੰ ਜੀ। ਹੂੰ
ਕਿਉਂਕਿ ਜੇ ਮਨ ਘੜੰਤ ਵੀ ਹੈ ਪਰ ਉਹਦੇ ਵਿੱਚ ਮੈਸੇਜ ਤਾਂ ਹੋਊਗਾ ਨਾ, ਤਾਂ ਉਹ ਮੈਸੇਜ ਬਹੁਤ ਤੁਹਾਡੇ ਲਈ ਮੀਨਿੰਗਫੁਲ ਹੈ ਕਿ ਤੁਸੀਂ ਆਪਣੇ ਕਰੈਕਟਰ ਨੂੰ, ਆਪਣੇ ਕਿਰਦਾਰ ਨੂੰ ਉਹਦੇ ਥਰੂ ਤੁਸੀਂ ਕਹਿਣਾ ਕੀ ਚਾਹੁੰਦੇ ਹੋ।
ਹੂੰ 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 ਹੂੰ
ਸੋ ਇਹ ਗੱਲ ਹੈ। ਬਾਕੀ ਰਹੀ ਗੱਲ ਕਿ ਸਟੋਰੀ ਕਈ ਵਾਰੀ ਕਿ ਹੁੰਦਾ ਆਪਾਂ ਇੱਕ ਆਪ ਸਟੋਰੀ ਬਣਾ ਲੈਂਦੇ ਹਾਂ, ਇੱਕ ਫੀਲਿੰਗ ਦੇ ਨਾਲ ਸਟੋਰੀ ਬਣਦੀ ਹੈ, ਜਾਂ ਫਿਰ ਤੁਸੀਂ ਆਲੇ ਦੁਆਲੇ ਕੁਛ ਥੋੜ੍ਹਾ ਬਹੁਤ ਦੇਖਿਆ ਹੁੰਦਾ ਉਹਦੇ ਨਾਲ ਰਿਲੇਟ ਹੋ ਜਾਂਦਾ, ਜਾਂ ਫਿਰ ਇਹ ਹੁੰਦਾ ਕਿ ਕੁਛ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਕਿਤੇ ਨਾ ਕਿਤੇ ਵਾਪਰੀਆਂ ਹੁੰਦੀਆਂ ਨੇ, ਤਾਂ ਫਿਰ ਰਾਈਟਰ ਨੇ ਉਹਨੂੰ ਇੱਕ ਸਟੋਰੀ ਬਣਾ ਕੇ ਆਪਣੇ ਤਰੀਕੇ ਨਾਲ ਢਾਲਣਾ ਹੁੰਦਾ।
ਜੀ। ਹੂੰ ਹਾਂ। ਜੀ ਜੀ। ਹਾਂ। ਜੀ।
ਤਾਂ ਸਾਡੇ ਲਈ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਨੇ ਉਹ ਕੰਫਰਟ ਜ਼ੋਨ 'ਚ ਨੇ ਅਤੇ ਸਾਨੂੰ ਕੋਈ ਦਿੱਕਤ ਨਹੀਂ ਹੈ ਕਿ ਕੋਈ ਵੀ ਹੋਵੇ।
ਹੂੰ ਹਾਂ। ਹੂੰ ਹੂੰ
ਪੀਰੀਅਡ ਫਿਲਮਾਂ ਬਣਦੀਆਂ ਨੇ, ਉਹਦੇ ਵਿੱਚ ਸਾਡੇ ਵਿਆਹ ਸ਼ਾਦੀ ਰਿਵਾਜ ਜਿੰਨੇ ਵੀ ਹੈਗੇ ਆ ਉਹ ਹੁੰਦੇ ਆ, ਤਾਂ ਸਾਨੂੰ ਉਹ ਲੱਗਦਾ ਕਿ ਅਸੀਂ ਇਹ ਦੇਖੇ ਹੋਏ ਨੇ, ਸੋ ਉੱਥੇ ਵੀ ਅਸੀਂ ਕੰਫਰਟ ਜ਼ੋਨ 'ਚ ਹੁੰਦੇ ਹਾਂ।
ਹੂੰ ਹੂੰ ਹਾਂ ਹਾਂ। ਤੇ ਹੁਣ ਤੁਹਾਡੀਆਂ ਬੈਕ ਟੂ ਬੈਕ ਫਿਲਮਾਂ ਆ ਰਹੀਆਂ ਨੇ, ਤੇ ਉਸ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇ ਨਾਲ ਪ੍ਰਪੇਅਰ ਹੁੰਦੇ ਹੈਗੇ ਹੋ ਤੇ ਘਰ ਦਾ ਮਾਹੌਲ ਕਿਵੇਂ ਹੁੰਦਾ, ਕਿ ਉੱਥੇ ਵੀ ਡਾਇਲੌਗਸ ਨੂੰ ਲੈ ਕੇ ਕੁਝ ਹੈਲਪ ਕਰ ਲੈਂਦੇ ਹੋ ਪਰਿਵਾਰਕ ਮੈਂਬਰਾਂ ਦੀ?
ਨਹੀਂ ਨਹੀਂ, ਘਰ ਦਾ ਮਾਹੌਲ ਤਾਂ ਇਹੀ ਹੈ ਕਿ ਘਰ ਦੇ ਸਾਨੂੰ ਸਪੋਰਟ ਕਰਦੇ ਨੇ ਅਤੇ ਉਹਨਾਂ ਨੂੰ ਹੁੰਦਾ ਵੀ ਨਹੀਂ, ਜਿਹੜਾ ਕੰਮ ਕਰਦੇ ਨੇ ਤੁਸੀਂ ਆਪਣਾ 100% ਦਿਓ, ਅਤੇ ਉਹਨਾਂ ਦੀ ਸਪੋਰਟ ਕਰਕੇ ਹੀ ਮੈਨੂੰ ਲੱਗਦਾ ਮੈਂ 100% ਦੇ ਰਹੀ ਹਾਂ।
ਹੂੰ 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 ਹੂੰ।
ਸੋ ਮੈਨੂੰ ਕੋਈ
ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਏ ਸੀ, ਤੇ ਉਸ ਸਮੇਂ ਤੇ ਅੱਜ ਦੇ ਦੌਰ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ ਹੈਗਾ?
ਇਹ ਜਿਹੜਾ ਨਾ ਸਮਾਂ ਕਦੇ ਕਿਸੇ ਦੀ ਇੰਤਜ਼ਾਰ ਨਹੀਂ ਕਰਦਾ, ਸਮਾਂ ਰੋਜ਼ ਚੇਂਜ ਹੁੰਦਾ।
ਹੂੰ ਹੂੰ
ਅਸੀਂ ਜਿਹੜਾ ਬਚਪਨ ਹੰਢਾਇਆ ਉਹ ਸਾਡੇ ਬੱਚਿਆਂ ਨੇ ਨਹੀਂ, ਅਤੇ ਜਿਹੜਾ ਸਾਡੇ ਬੱਚਿਆਂ ਨੇ ਹੰਢਾਇਆ ਉਹ ਉਹਨਾਂ ਦੇ ਬੱਚਿਆਂ ਨੇ।
ਹੂੰ
ਫਿਰ ਜਿਹੜਾ ਯੁੱਗ ਹੈ ਅੱਜ ਮੈਨੂੰ ਲੱਗਦਾ ਸਾਰਾ ਕੰਪਿਊਟਰੀ ਯੁੱਗ ਹੈ, ਹੈ ਨਾ?
ਹਾਂ। ਹੂੰ
ਅਤੇ ਪਹਿਲਾਂ ਸਾਰੇ ਕੰਮ ਹੱਥਾਂ ਨਾਲ ਕੀਤੇ ਜਾਂਦੇ ਸੀ, ਅੱਜ ਸਾਰੇ ਕੰਮ ਮਸ਼ੀਨਾਂ ਕਰਦੀਆਂ ਨੇ।
ਜੀ।
ਸਮਾਂ ਜਿਹੜਾ ਨਾ ਉਹਦੇ ਨਾਲ ਉਹ ਤਾਂ ਬਦਲਦਾ ਜਾ ਰਿਹਾ, ਉਹ ਤਾਂ ਇੱਕ ਹੁੰਦਾ ਹੀ ਨਹੀਂ, ਉਹ ਖੜ੍ਹਦਾ ਨਹੀਂ।
ਹੂੰ ਜੀ।
ਸੋ ਫਿਰ ਸਾਡੀ ਜਿਹੜੀ ਇੰਡਸਟਰੀ ਆ ਉਹ ਵੀ ਗਰੋ ਕਰ ਰਹੀ ਹੈ।
ਹੂੰ
ਜੋ ਪਹਿਲਾਂ ਸੀ ਉਹ ਹੁਣ ਨਹੀਂ। ਉਹਨਾਂ ਨੇ ਵੀ ਵਿਚਾਰਿਆਂ ਨੇ ਫਿਲਮਾਂ ਤਾਂ ਪਹਿਲਾਂ ਵੀ ਬਹੁਤ ਸੋਹਣੀਆਂ ਆਉਂਦੀਆਂ ਰਹੀਆਂ ਨੇ, ਬਹੁਤ ਵਧੀਆ ਫਿਲਮਾਂ ਨੇ, ਪਿਆਰ ਵੀ ਮਿਲਿਆ, ਪਸੰਦ ਵੀ ਕੀਤੀਆਂ ਨੇ, ਪਰ ਇਹ ਹੈ ਕਿ ਉਹਨਾਂ ਨੂੰ ਟੈਕਨੀਕਲੀ ਕਿੰਨੀਆਂ ਕਿੰਨੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ, ਪਰ ਜਿਹੜੇ ਹੈ ਕਿ ਅੱਜ ਬਹੁਤ ਈਜ਼ੀ ਹੋ ਗਿਆ।
ਜੀ। ਹੂੰ ਜੀ। ਹੂੰ। ਸੋ ਤੁਸੀਂ ਕਿਸ ਨੂੰ ਆਈਡੀਅਲ ਮੰਨਦੇ ਹੋ ਆਪਣਾ?
ਮੈਂ ਤਾਂ ਆਈਡਲ ਤਾਂ ਮੇਰੇ ਬਹੁਤ ਸਾਰੇ ਨੇ, ਮੈਂ ਹੁਣ ਕਿਸੇ ਇੱਕ ਦਾ ਨਾਂ ਨਹੀਂ ਲੈ ਸਕਦੀ, ਅਤੇ ਮੈਂ ਤਾਂ ਇਹ ਹੁੰਦਾ ਵੀ ਸੋਹਣਾ ਕੰਮ ਕਰਨ ਵਾਲੇ ਮੇਰੇ ਸਾਰੇ ਹੀ ਆਈਡਲ ਨੇ।
ਹਾਂ। ਸੋ ਜਦੋਂ ਤੁਸੀਂ ਇਸ ਦੌਰ ਦੇ ਵਿੱਚ ਸ਼ੁਰੂਆਤ ਕੀਤੀ ਤਾਂ ਸ਼ੁਰੂ ਤੋਂ ਹੀ ਤੁਸੀਂ ਸੋਚਿਆ ਹੋਇਆ ਸੀ ਕਿ ਮੈਂ ਐਕਟਿੰਗ ਦੇ ਵਿੱਚ ਜਾਣਾ ਜਾਂ ਕੁਝ ਹੋਰ ਸੁਪਨਾ ਸੀਗਾ ਬਣਨ ਦਾ?
ਨਹੀਂ, ਮੈਂ ਐਕਚੁਅਲੀ ਤਾਂ ਮੇਰਾ ਸੁਪਨਾ ਇਹ ਨਹੀਂ ਸੀ, ਮੈਂ ਤਾਂ ਟੀਚਰ ਬਣਨਾ ਚਾਹੁੰਦੀ ਸੀ।
ਹਾਂ।
ਮੈਂ ਸਟੱਡੀ ਵੀ ਕਰਦੀ ਰਹੀ, ਪਰ ਮੈਂ ਨਹੀਂ ਸੀ ਸੋਚਿਆ। ਲੇਕਿਨ ਹਾਂ, ਮੈਨੂੰ ਸ਼ੌਕ ਬਹੁਤ ਸੀ ਐਕਟਿੰਗ ਦਾ।
ਹੂੰ ਹੂੰ
ਮੈਂ ਸਕੂਲ ਲੈਵਲ 'ਤੇ ਵੀ ਕਦੇ ਵੀ ਪਿੱਛੇ ਨਹੀਂ ਹਟੀ, ਪਾਰਟੀਸਪੇਟ ਕਰਦੀ ਰਹੀ ਹਾਂ, ਕਾਲਜ ਦੇ ਵਿੱਚ ਵੀ, ਫਿਰ ਨੁੱਕੜ ਨਾਟਕ, ਕਿਤੇ ਵੀ ਕੋਈ ਵੀ ਪਲੇ ਹੈ, ਕੰਪੀਟੀਸ਼ਨ ਲੜੇ ਹੈ, ਯੂਥ ਫੈਸਟੀਵਲ ਲੜੇ ਹੈ, ਜਿੱਤੀ ਹਾਂ।
ਹੂੰ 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 ਹੂੰ
ਸੋ ਇਸ ਚੀਜ਼ ਦਾ ਮੈਨੂੰ ਇਹ ਨਹੀਂ ਸੀ ਉਸ ਤੱਕ ਮੇਰੇ ਜ਼ਿਹਨ 'ਚ ਇਹ ਇਲਮ ਨਹੀਂ ਸੀ ਕਿ ਮੇਰੀ ਲਾਈਨ ਕਿੱਧਰ ਨੂੰ ਹੈ ਅਤੇ ਮੈਂ ਕਿੱਧਰ ਨੂੰ ਜਾਣਾ, ਮੈਨੂੰ ਨਹੀਂ ਸੀ ਪਤਾ।
ਹੂੰ ਹੂੰ
ਫਿਰ ਬਹੁਤ ਜਲਦੀ ਮੈਰਿਜ ਹੋ ਗਈ ਤਾਂ ਮੈਨੂੰ ਲੱਗਿਆ ਵੀ ਸ਼ਾਇਦ ਇੱਥੇ ਕੁ ਤੱਕ ਹੀ ਖਤਮ ਹੋ ਜਾਂਦੀ ਹੈ ਗੱਲ।
ਹੂੰ ਹੂੰ ਜੀ।
ਬਟ ਫਿਰ ਜਦੋਂ ਹੌਲੀ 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 ਡੈਸਟਨੀ ਹੈ ਨਾ ਜਿਹੜੀ ਤੁਹਾਨੂੰ, ਉਹ ਤੁਹਾਨੂੰ ਲੈ ਜਾਂਦੀ ਹੈ।
ਹੂੰ ਹੂੰ ਹੂੰ
ਮੈਂ ਰਸਤਾ ਕੋਈ ਵੀ ਬਣਾ ਲਾਂ, ਪਰ ਪਰਮਾਤਮਾ ਨੇ ਤੁਹਾਡਾ ਉਹ ਰਸਤਾ ਹੌਲੀ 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 ਤੁਹਾਨੂੰ ਉੱਥੇ ਲੈ ਜਾਣਾ।
ਹਾਂ। ਹੂੰ
ਇਹ ਰਸਤਾ ਮੈਂ ਇਹ ਸੋਚਦੀ ਹਾਂ ਵੀ ਪਰਮਾਤਮਾ ਨੇ ਕਿਹਾ ਨਹੀਂ, ਤੂੰ ਇੱਧਰ ਨਹੀਂ, ਇੱਧਰਲੀ ਬਣੀ ਹੈ।
ਹੂੰ।
ਇਹ ਮੈਨੂੰ ਰੱਬ ਨੇ ਚੁਣਿਆ।
ਬਾਕੀ ਜਿਹੜੇ ਕਿ ਫਿਲਮਾਂ ਦੇ ਉੱਪਰ ਕਿਰਦਾਰ ਨਿਭਾਏ ਜਾਂਦੇ ਨੇ, ਉਹ ਸਮਾਜ ਦੇ ਲਈ ਇੱਕ ਮੈਸੇਜ ਵੀ ਹੁੰਦੇ ਨੇ ਤੇ ਉਹਨਾਂ ਤੋਂ ਬਹੁਤ ਕੁਝ ਸਿੱਖਦੇ ਵੀ, ਤੇ ਕਈ ਵਾਰ ਹੁੰਦਾ ਕਿ ਉਸ ਦਾ ਪ੍ਰਭਾਵ ਕਿਰਦਾਰ ਨਿਭਾਉਣ ਵਾਲੇ ਦੀ ਜ਼ਿੰਦਗੀ ਤੇ ਵੀ ਪੈਂਦਾ। ਕੋਈ ਅਜਿਹੀ ਫਿਲਮ ਹੋਈ ਜਿਸ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਹੋਵੇ?
ਬਹੁਤ ਸਾਰੀਆਂ ਕਰਦੀਆਂ ਨੇ। ਹੁਣ ਜਦੋਂ ਹੁਣ ਤੁਹਾਡੇ ਸਾਹਮਣੇ ਬੀਬੀ ਰਜਨੀ ਬਣੀ ਹੈ ਔਰ ਅਰਦਾਸ ਬਣੀ ਹੈ, ਤਾਂ ਜਦੋਂ ਇੱਦਾਂ ਦੇ ਅਸੀਂ ਕਰੈਕਟਰ ਨਿਭਾਏ ਨੇ ਤਾਂ ਉਹ ਬਹੁਤ ਪ੍ਰਭਾਵਿਤ ਕਰਦੇ ਨੇ।
ਹੂੰ ਹੂੰ
ਉਹ ਸਾਡੇ ਜੇ ਅਸੀਂ ਕੋਈ ਇਕੱਲਾ ਇਹ ਨਹੀਂ ਕਿ ਅਸੀਂ ਰੋਲ ਕਰ ਲਿਆ ਜਾਂ ਸਕ੍ਰਿਪਟ ਪੜ੍ਹ ਲਈ, ਆਪਣਾ ਰੋਲ ਕਰਕੇ ਚਲੇ ਗਏ, ਉਹ ਸਾਡੇ 'ਤੇ ਛਾਪ ਵੀ ਛੱਡ ਕੇ ਜਾਂਦੇ ਨੇ।
ਹੂੰ ਹੂੰ ਹੂੰ
ਤਾਂ ਸਾਨੂੰ ਕਈ ਵਾਰੀ ਇਹੋ ਜਿਹੀਆਂ ਇਹੋ ਜਿਹੀਆਂ ਜਗ੍ਹਾ 'ਤੇ ਅਸੀਂ ਗਏ ਹਾਂ ਕਿ ਮਤਲਬ ਉਸ ਦੌਰਾਨ ਜਦੋਂ ਅਸੀਂ ਆਪਣਾ ਘੁੰਮਦੇ ਸੀ, ਵਿਜ਼ਿਟ ਕਰਦੇ ਸੀ, ਥੀਏਟਰ ਵਿਜ਼ਿਟ ਕਰਦੇ ਸੀ, ਪ੍ਰਮੋਸ਼ਨ ਕਰ ਰਹੇ ਸੀ, ਤਾਂ ਕਈ ਇਹੋ ਜਿਹੀਆਂ ਜਗ੍ਹਾ 'ਤੇ ਗਏ ਹਾਂ, ਯੂਨੀਕ ਹੋਮ, ਗੁਰੂ ਘਰ ਕੀ ਗੁਰੂ ਕੀ ਰਸੋਈ, ਮਤਲਬ ਇੱਕ ਲੁਧਿਆਣੇ ਹੈ ਜਿਹੜਾ ਉਹ ਕਰ ਰਹੇ ਨੇ ਵਿਚਾਰੇ, ਇੰਨਾ ਸੇਵਾ ਕਰ ਰਹੇ ਨੇ।
ਹੂੰ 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 ਜੀ। ਹੂੰ
ਇਹੋ ਜਿਹੀਆਂ ਸੰਸਥਾਵਾਂ ਦੇਖੀਆਂ ਜਿਹੜੀਆਂ ਅਰਦਾਸ ਫਿਲਮ ਦੇ ਵਿੱਚ ਕਾਫੀ ਚੀਜ਼ਾਂ ਨੂੰ ਟੱਚ ਕਰਦੀਆਂ ਸੀ, ਤਾਂ ਉੱਥੇ ਜਾ ਕੇ ਲੱਗਿਆ ਕਿ ਅਸੀਂ ਕਿੱਥੇ ਫਿਰ ਰਹੇ ਹਾਂ, ਜ਼ਿੰਦਗੀ ਕੁਛ ਹੋਰ ਹੀ ਹੈ।
ਹੂੰ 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 ਜੀ।
ਤਾਂ ਉਦੋਂ ਲੱਗਦਾ ਕਿ ਬੰਦੇ ਨੂੰ ਬਹੁਤੀ ਦੌੜ ਨਹੀਂ, ਇੰਨੀ ਕੁ ਦੌੜ ਹੈ ਵੀ ਪਰਮਾਤਮਾ ਸਹੀ ਸਲਾਮਤ ਰੱਖ, ਤੰਦਰੁਸਤ ਰੱਖ ਅਤੇ ਬਹੁਤੀ ਦੌੜ ਨਾ ਰੱਖੋ, ਆਪਾਂ ਇੱਥੋਂ ਕੁਛ ਨਹੀਂ ਲੈ ਕੇ ਜਾਣਾ।
ਹੂੰ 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 ਹਾਂ। ਹੂੰ। ਤੇ ਹੁਣ ਜਿਹੜੇ ਕਿ ਨਵੇਂ ਕਲਾਕਾਰ ਇਸ ਖੇਤਰ ਦੇ ਵਿੱਚ ਆ ਰਹੇ ਹੈਗੇ ਨੇ, ਉਹਨਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ? ਕਿਉਂਕਿ ਹੁਣ ਗੁਰੂ ਰੰਧਾਵਾ ਦੀ ਜੇਕਰ ਆਪਾਂ ਜ਼ਿਕਰ ਕਰੀਏ, ਅੱਜ ਜਿਹੜੀ ਕਿ ਸ਼ਾਹਕੋਟ ਮੂਵੀ ਆਈ ਹੈਗੀ ਹੈ, ਤਾਂ ਅਜਿਹੇ ਜਿਹੜੇ ਕਿ ਵੈਲ ਟੈਲੈਂਟਡ ਹੈਗੇ ਨੇ, ਜਦੋਂ ਅਜਿਹੇ ਕਲਾਕਾਰਾਂ ਨਾਲ ਤੁਸੀਂ ਫਿਲਮਾਂ ਕਰਦੇ ਹੋ ਤਾਂ ਕੀ ਦੇਖਦੇ ਹੋ ਕਿ ਵਾਕਈ ਇਹਨਾਂ ਦੇ ਵਿੱਚ ਕੁਝ ਵੱਖਰਾ ਕਰਨ ਦਾ ਜਨੂੰਨ ਹੈ?
ਦੇਖੋ, ਬਿਲਕੁਲ ਗੁਰੂ ਰੰਧਾਵਾ ਪਹਿਲਾਂ ਹੀ ਆਪਣੇ ਗਾਣਿਆਂ ਦੇ ਥਰੂ ਤਾਂ ਛਾਪ ਛੱਡ ਚੁੱਕੇ ਨੇ, ਮਤਲਬ ਕਿਸੇ ਪਹਿਚਾਣ ਦੇ ਮੁਹਤਾਜ ਤਾਂ ਹੈ ਨਹੀਂ ਤੇ ਬਹੁਤ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਲੇਕਿਨ ਹੁਣ ਉਹ ਸ਼ਾਹਕੋਟ ਦੇ ਵਿੱਚ ਉਹਨਾਂ ਨੇ ਡੈਬਿਊ ਕੀਤਾ ਹੈ, ਬਹੁਤ ਸੋਹਣਾ ਕੰਮ ਕੀਤਾ, ਬਹੁਤ ਸੋਹਣੀ ਇੱਕ ਸਟੋਰੀ ਹੈ।
ਹਾਂ। ਹੂੰ ਜੀ ਜੀ। ਹੂੰ। ਹਾਂ। ਹੂੰ।
ਪੂਰੀ ਫਿਲਮ ਤਾਂ ਮੈਂ ਵੀ ਹਲੇ ਦੇਖਣੀ ਹੈ, ਕਿਉਂਕਿ ਅਸੀਂ ਵੀ ਉਨੇ ਹੀ ਦਰਸ਼ਕਾਂ ਦੇ ਨਾਲ ਉਨੇ ਹੀ ਜ਼ਿਆਦਾ ਸਾਨੂੰ ਐਕਸਾਈਟਮੈਂਟ ਹੈ ਵੀ ਅਸੀਂ ਵੀ ਛੇਤੀ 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 ਦੇਖੀਏ।
ਜੀ। ਹਾਂ। ਹੂੰ।
ਪਰ ਇਹ ਹੈ ਕਿ ਬਹੁਤ ਸੋਹਣਾ ਕੰਮ ਕੀਤਾ, ਬਹੁਤ ਮਿਹਨਤੀ ਮੁੰਡਾ ਹੈ, ਬਹੁਤ ਬੀਬਾ ਹੈ।
ਹੂੰ।
ਗੁਰਸ਼ਬਦ ਨੇ ਤਾਂ ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋ ਉਹਨਾਂ ਨੂੰ, ਚੱਲ ਮੇਰਾ ਪੁੱਤ ਵਗੈਰਾ, ਰਾਜ ਬੱਬਰ ਜੀ ਨੂੰ ਵੀ।
ਜੀ ਜੀ। ਹੂੰ।
ਤੇ ਪਰ ਇਹ ਹੈ ਕਿ ਗੁਰੂ ਰੰਧਾਵਾ ਤੇ ਈਸ਼ਾ ਤਲਵਾਰ ਦਾ ਵੀ ਕੰਮ ਦੇਖਿਆ ਤੁਸੀਂ।
ਹੂੰ।
ਇਹ ਗੁਰੂ ਰੰਧਾਵਾ ਐਕਟਿੰਗ ਦੇ ਜੋਨਰ ਦੇ ਵਿੱਚ ਹੁਣ ਆਏ ਨੇ, ਤਾਂ ਬਹੁਤ ਵਧੀਆ ਹੈ ਉਹਨਾਂ ਦੇ ਲਈ।
ਹੂੰ। ਹੂੰ।
ਮੈਂ ਤਾਂ ਜੋ ਉਹਨਾਂ ਨੂੰ ਦੇਖਿਆ ਵੀ ਬਹੁਤ ਸੋਹਣਾ ਕੰਮ ਕੀਤਾ ਉਹਨਾਂ ਨੇ, ਤੇ ਮੈਨੂੰ ਤਾਂ ਕਿਤੇ ਵੀ ਨਹੀਂ ਲੱਗਿਆ ਵੀ ਉਹਨਾਂ ਦੀ ਪਹਿਲੀ ਫਿਲਮ ਹੈ।
ਹੂੰ। ਹਾਂ। ਸੋ ਮੈਮ, ਅੱਜ ਦੇ ਦੌਰ 'ਚ ਦੇਖੀਏ ਨਾ, ਲੜਕੀਆਂ ਨੂੰ ਖੁੱਲ੍ਹ ਕੇ ਯਾਨੀ ਕਿ ਆਪਣੀ ਹਲੇ ਵੀ ਆਜ਼ਾਦੀ ਦੀ ਕਮੀ ਕਿਤੇ ਨਾ ਕਿਤੇ ਖਲਦੀ ਹੈ, ਕਿਸੇ ਵੀ ਸੈਕਟਰ 'ਚ ਹੋਵੇ, ਕਿ ਖੁੱਲ੍ਹ ਕੇ ਹਲੇ ਵੀ ਜਿਹੜਾ ਕਿ ਉਹਨਾਂ ਨੂੰ ਬੋਲਣ ਦਾ ਜਾਂ ਫਿਰ ਉਹਨਾਂ ਦੇ ਉੱਪਰ ਤਸ਼ੱਦਦ ਹੋ ਗਿਆ, ਡੋਰੀ ਕੇਸਿਸ ਹੋ ਗਏ, ਇਸ ਤਰ੍ਹਾਂ ਦੇ ਹਲੇ ਵੀ ਜਿਹੜੇ ਕਿ ਕੇਸ ਸਾਹਮਣੇ ਆਉਂਦੇ ਨੇ, ਇਸ ਤੋਂ ਲੈ ਕੇ ਤੁਹਾਡਾ ਕੀ ਕਹਿਣਾ?
ਇਸੇ ਲਈ ਤਾਂ ਫਿਲਮਾਂ ਬਣੀਆਂ ਹੋਈਆਂ ਨੇ, ਕਿਉਂਕਿ ਜਿਹੜੇ ਆ ਤੁਸੀਂ ਕਹਿ ਰਹੇ ਹੋ ਨਾ ਸਟੋਰੀ, ਇਹ ਸਾਰੀਆਂ ਚੀਜ਼ਾਂ ਜਦੋਂ ਕਿਤੇ ਵਾਪਰਦੀਆਂ ਨੇ ਨਾ, ਤਾਂ ਉਹ ਫਿਰ ਫਿਲਮ ਦੇ ਪਰਦੇ ਤੇ ਦਿਖਾਈਆਂ ਜਾਂਦੀਆਂ ਨੇ।
ਹੂੰ। ਹੂੰ।
ਤਾਂ ਕਹਿੰਦੇ ਨੇ ਨਾ, ਕਦੋਂ ਤੁਸੀਂ ਕਿਸੇ ਨੂੰ ਗੱਲ ਸੁਣਾ ਦਿਓ, ਜਿੱਦਾਂ ਪਹਿਲਾਂ ਫਿਲਮਾਂ ਆਈਆਂ ਨੇ, ਉਹਦੇ ਵਿੱਚ ਜੇ ਤੁਸੀਂ ਸਟੋਰੀ ਸੁਣਾ ਦਿਓ, ਬੀਬੀ ਰਜਨੀ ਦੀ ਸਟੋਰੀ ਹੈ, ਤੁਸੀਂ ਸੁਣਾਈ, ਠੀਕ ਹੈ, ਸੁਣ ਲਈ ਤੇ ਪਤਾ ਨਹੀਂ ਕਿਹਨੇ ਸੁਣੀ ਜਾਂ ਨਹੀਂ ਸੁਣੀ ਉਹ ਗੱਲ।
ਹੂੰ। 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 ਜੀ।
ਬਟ ਜਦੋਂ ਇਹੋ ਜਿਹੀਆਂ ਫਿਲਮਾਂ ਜਿੱਦਾਂ ਅਰਦਾਸ, ਉਹ ਜਿੱਦਾਂ ਜਿੱਦਾਂ ਉਹਨਾਂ ਨੇ ਸਾਰੇ ਦੇ ਸਾਰੇ ਇੱਕ ਮੈਸੇਜ, ਹਰ ਸਟੋਰੀ ਦੇ ਹਰ ਪਰਿਵਾਰ 'ਚ ਇੱਕ ਮੈਸੇਜ ਸੀ, ਉਹ ਜਦੋਂ ਪਰਦੇ 'ਤੇ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ ਨੇ ਨਾ, ਤਾਂ ਬਹੁਤ ਦੇਰ ਤੱਕ ਤੁਹਾਡੀਆਂ ਪੁਸ਼ਤਾਂ ਦੇਖਦੀਆਂ ਨੇ ਉਸ ਫਿਲਮ ਨੂੰ।
ਜੀ। ਹੂੰ। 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 ਹਾਂ।
ਤਾਂ ਜਦੋਂ ਉਹ ਫਿਲਮ ਕਿਤੇ ਨਾ ਕਿਤੇ ਫਿਰ ਕਿਸੇ ਚੈਨਲ 'ਤੇ ਜਦੋਂ ਆਉਂਦੀ ਹੈ, ਤਾਂ ਤੁਹਾਨੂੰ ਇੱਕ ਲੈਸਨ ਟਾਈਮ ਟੂ ਟਾਈਮ ਦਿੰਦੀ ਰਹਿੰਦੀ ਹੈ, ਤਾਂ ਤੁਹਾਡੇ 'ਤੇ ਛਾਪ ਛੱਡਦੀ ਹੈ।
ਹੂੰ। ਹੂੰ। ਹੂੰ।
ਤਾਂ ਫਿਲਮਾਂ ਦੇ ਥਰੂ ਜਦੋਂ ਇਹੋ ਜਿਹੇ ਮੈਸੇਜ ਆਉਂਦੇ ਨੇ, ਮੈਨੂੰ ਲੱਗਦਾ ਉਹ ਲੌਂਗ ਟਾਈਮ ਤੁਹਾਡੇ 'ਤੇ ਅਸਰ ਕਰਦੇ ਨੇ।
ਤੇ ਦੇਖਿਆ ਵੀ ਜੇਕਰ ਬੰਦੇ ਨੂੰ ਥੋੜ੍ਹੀ ਜਿਹੀ ਤਰੱਕੀ ਮਿਲ ਜਾਵੇ, ਉਹ ਮਾਣ 'ਚ ਆ ਜਾਂਦਾ, ਪਰ ਤੁਸੀਂ ਜਦੋਂ ਵੀ ਸਾਨੂੰ ਮਿਲਦੇ ਹੋ, ਇੱਕ ਆਮ ਜਿਹੜੇ ਕਿ ਤੁਹਾਡੇ ਨਾਲ ਪਿਆਰ ਇੱਕ ਅਹਿਸਾਸ ਹੁੰਦਾ। ਸੋ ਕਿਵੇਂ ਇਸ ਨੂੰ ਮੇਨਟੇਨ ਕੀਤਾ ਤੁਸੀਂ?
ਨਹੀਂ ਨਹੀਂ, ਕੋਈ ਮੈਨੂੰ ਤਾਂ ਇਹ ਯਾਦ ਨਹੀਂ ਰਹਿੰਦਾ, ਇਹ ਤਾਂ ਤੁਸੀਂ ਦੱਸਦੇ ਹੋ, ਸਾਨੂੰ ਤਾਂ ਭੁੱਲ ਜਾਂਦਾ। ਅਸੀਂ ਤਾਂ ਇੱਕ ਆਪਣੇ ਆਪ ਨੂੰ ਸਧਾਰਨ ਜਿਹੇ ਲੋਕ ਸਮਝਦੇ ਹਾਂ, ਸਿੰਪਲ, ਜਿੱਦਾਂ ਆਪਾਂ ਇੱਕ ਪਰਿਵਾਰ ਬਣੇ ਹੋਏ ਹਾਂ। ਤੁਹਾਡੇ ਕੋਲੇ ਕੈਮਰਾ ਹੈ, ਮੇਰੇ ਕੋਲੇ ਆਪਣਾ ਮੂੰਹ ਹੈ, ਮੈਂ ਬੋਲਦੀ ਹਾਂ, ਤੁਸੀਂ ਰਿਕਾਰਡ ਕਰਦੇ ਹੋ, ਫਰਕ ਇੰਨਾ ਹੀ ਹੈ। ਸੋ ਇਹੋ ਜਿਹੀ ਕੋਈ ਚੀਜ਼ ਨਹੀਂ ਹੈ।
ਹੂੰ।
ਚਲੋ ਸ਼ੁਕਰੀਆ, thank you, thank you, thank.
ਸੋ thank you ma'am ਸਮਾਂ ਦੇਣ। okay. ਸੋ ਬਾਕੀ ਗੱਲਬਾਤ ਕੀਤੀ ਹੈਗੀ ਹੈ ਅਦਾਕਾਰ ਸੀਮਾ ਕੌਸ਼ਲ ਦੇ ਨਾਲ, ਉਹਨਾਂ ਦੀ ਜ਼ਿੰਦਗੀ ਨਾਲ ਜੁੜੇ ਹੋਏ ਪਹਿਲੂਆਂ ਦੇ ਨਾਲ ਅਤੇ ਨਾਲ ਹੀ ਉਹਨਾਂ ਦੇ ਵੱਲੋਂ ਵੱਖ-ਵੱਖ ਫਿਲਮਾਂ ਦੇ ਵਿੱਚ ਨਿਭਾਏ ਜਾਂਦੇ ਕਿਰਦਾਰਾਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ। ਸੋ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।